ਕਿ ਜਿੱਦਾਂ ਕਾਰ ਦਾ ਵਾਲੇ ਸਮੇਂ ਦੀਆਂ ਗੱਲਾਂ ਨੇ, ਹੁਣ ਪਤਾ ਨਹੀਂ ਹੈ ਕਿਸੇ ਨੂੰ ਸਮਝ ਸਮਝ ਆਊ।
ਕਰੂਜ਼ ਕੰਟਰੋਲ।
ਜੇ ਕੋਈ ਤੁਹਾਡਾ ਅਮਰੀਕਾ ਕੈਨੇਡਾ ਰਹਿੰਦਾ, ਉਹਦੇ ਨਾਲ ਸੰਪਰਕ ਕਰ ਲਿਓ, ਪੁੱਛ ਲਿਓ ਵੀ ਇਦਾਂ ਹੈ ਵੀ ਆ ਵਾਕਈ।
ਪਰ ਸਪੀਡ ਦਾ ਬਹੁਤ ਰੌਲਾ ਪੈਂਦਾ। ਕਰੀਪਰ ਸਪੀਡ ਆਪਾਂ ਵੀ ਬਹੁਤ ਗੱਲਾਂ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਟਰੈਕਟਰਾਂ ਵਾਲੀ ਇਹ ਪਹਿਲੀ ਵੀਡੀਓ ਆ ਖਾਸੇ ਦਿਨਾਂ ਬਾਅਦ। ਉਹੀ ਮੈਂ ਗੈਪ ਜਿਹਾ ਲੈ ਲੈਂਦਾ ਹੁੰਦਾ ਵਾ, ਹੁਣ ਠਾਲ ਦੇਣੀ ਆ, ਹਨੇਰੀ ਧੁੱਪ ਧੱਪ ਲੱਗ ਗਈ, ਓਕੇ, ਹੁਣ ਸਾਰਾ ਕੁਝ ਬੈਲੈਂਸਡ ਕਰ ਦੇਣਾ। ਐਨੀਵੇਜ਼, ਜਿਹੜੀ ਅੱਜ ਦੀ ਵੀਡੀਓ ਹੈ, ਮੈਂ ਵੀਡੀਓਜ਼ ਨਾ ਥੋੜ੍ਹੀਆਂ ਜਿਹੀਆਂ ਫਿਊਚਰਿਸਟਿਕ ਕਰ ਦਿੰਦਾ ਹੁੰਦਾ, ਜਿਹੜੀ ਆਉਣ ਵਾਲੇ ਥੋੜ੍ਹੇ ਵਕਤ 'ਚ ਨੇ। ਉਹ ਪਹਿਲਾਂ ਪਹਿਲਾਂ ਫਿਰ ਬੜਾ ਮਤਲਬ ਲੋਕ ਕ੍ਰਿਟਿਸਿਜ਼ਮ ਬਹੁਤ ਹੁੰਦਾ ਮੇਰਾ ਵੀ ਇਹ ਐਂ ਕਹਿੰਦਾ, ਐਂ ਕਿਵੇਂ ਹੋ ਜੂ। ਬੱਤੀ ਦੰਦ ਨੇ ਗੱਲ, ਜਿੰਨੀਆਂ ਵੀਡੀਓ ਚੱਕ ਲਿਓ, ਜੇ ਇੱਕ ਵੀ ਕੋਈ ਪਿੱਛੇ ਰਹਿ ਗਈ ਹੋਵੇ, ਹਾਂ ਕੋਈ ਕੁਦਰਤ ਵੱਲੋਂ ਹੀ ਸਮਾਂ ਪਲਟ ਜੇ, ਉਹ ਮੈਂ ਕਹਿ ਨਹੀਂ ਸਕਦਾ, ਪਰ ਜਿੰਨੀਆਂ ਕੁ ਆਪਾਂ ਗੱਲਾਂ ਕਰਦੇ ਹੁੰਦੀਆਂ ਉਨੀਆਂ ਸੱਚ ਹੋ ਜਾਂਦੀਆਂ ਨੇ, ਕਿਉਂਕਿ ਟੈਕਨੋਲੋਜੀ ਹੈ, ਇਹ ਸਾਰਾ ਕੁਝ ਉੱਧਰੋਂ ਹੀ ਆ ਰਿਹਾ, ਅਮਰੀਕਾ ਤੋਂ, ਯੂਰਪ ਤੋਂ। ਬਸ ਪੰਜ ਸੱਤ ਸਾਲ ਅੱਗੜ ਪਿਛੜਾ ਸੰਦ ਸਮਾਨਾ, rotavator, super seeder, M B plough, whatever, ਸਾਰਾ ਕੁਝ ਉੱਥੋਂ ਹੀ ਆਇਆ। ਐਨੀਵੇਜ਼, ਮੁੱਦੇ ਤੇ ਆਈਏ। ਕਰੀਪਰ ਸਪੀਡ ਦਾ ਬਹੁਤ ਰੌਲਾ ਪੈਂਦਾ। ਕਰੀਪਰ ਸਪੀਡ ਆਪਾਂ ਵੀ ਬਹੁਤ ਗੱਲਾਂ ਕਰਦੇ ਰਹੇ ਹਾਂ ਵੀ ਕਰੀਪਰ ਸਪੀਡ ਟਰੈਕਟਰ ਦੀ ਆਹ ਲੋੜ ਹੈਗੀ ਆ, ਉਹ ਲੋੜ ਹੈਗੀ ਆ। ਇੱਕ ਇਹਦੇ ਚੋਂ ਵੀਡੀਓ ਰਹਿ ਜੂਗੀ, ਉਹ ਕਨਸੈਪਟ ਆਪਾਂ ਅਲੱਗ ਰੱਖਾਂਗੇ ਕਿ ਅੱਜ ਰੀਪਰ ਤੇ ਸੁਪਰ ਸੀਡਰ ਤੇ ਰੋਟਾਵੇਟਰ ਤੇ ਥ੍ਰੀ ਸਪੀਡ ਟਰੈਕਟਰ ਦੀ ਕਿੰਨੀ ਕੁ ਲੋੜ ਆ, ਖਾਸ ਕਰ ਸੁਪਰ ਸੀਡਰ ਤੇ, ਉਹ ਗੱਲ ਆਪਾਂ ਅਲੱਗ ਰੱਖ ਲਓ। ਅੱਜ ਸਿਰਫ ਆਪਾਂ ਇਹ ਗੱਲ ਕਰਨੀ ਆ ਕਿ ਜਿਹੜਾ ਕੰਪਨੀਆਂ ਲਈ ਚੈਲੰਜ ਬਣਿਆ ਹੋਇਆ, ਚੈਲੰਜ ਕੀ ਹੁੰਦਾ ਉਹ ਆਜੋ ਤੁਹਾਨੂੰ ਦੱਸਦਾ। ਚੈਲੰਜ ਦਾ ਕਲੀਅਰ ਕੱਟ ਕੀ ਹੈ? ਆਹ ਟਰੈਕਟਰ ਦਾ ਮੇਨ ਗੇਅਰ ਆ, ਉਹ ਲੋ ਹਾਈ ਮੀਡੀਅਮ ਆ। ਇਹਦੇ 'ਚ ਕੀ ਹੁੰਦਾ, ਸਪੀਡਾਂ ਬਣਾਉਣੀਆਂ ਔਖੀਆਂ ਹੋ ਜਾਂਦੀਆਂ ਨੇ। ਹੁਣ ਉਣਹੱਤਰਾਂ ਦੇ ਵਿੱਚ ਵੀ ਕੀ ਆ ਕਿ ਹਾਈ ਦੇ ਵਿੱਚ ਸਪੀਡ ਚੌਵੀ ਪੱਚੀ ਕਿਲੋਮੀਟਰ ਦੀ ਆ। ਚਲੋ ਇਹਨਾਂ ਨੇ ਜਿਹੜਾ ਚੁਰੰਜਾ ਪੰਜ ਆ ਉਹਦੀ ਜਿੱਦ 'ਚ ਕੀਤੀ ਆ ਵੈਸੇ ਤਾਂ, ਪਰ ਹੋ ਸਕਦਾ ਕਿ ਉਹ ਕੋਈ ਮਤਲਬ ਉਹਦਾ ਹੱਲ ਨਾ ਨਿਕਲਦਾ ਹੋਵੇ। ਦਿੱਕਤ ਕੀ ਆ ਜਾਂਦੀ ਆ, ਜੇ ਥੱਲੇ ਵਾਲੇ ਗੇਅਰਾਂ ਨੂੰ ਕਰੀਪਰ ਕਰਦੇ ਆ ਉੱਪਰ ਦਿੱਕਤ ਆ ਜਾਂਦੀ ਆ, ਉੱਪਰਲਿਆਂ ਨੂੰ ਕਰਦੇ ਆ ਹਾਈ ਸਪੀਡ 'ਚ ਦਿੱਕਤ ਆ ਜਾਂਦੀ ਆ। ਗੇਅਰ ਦੀ ਜਿਹੜੀ ਸਪੀਡ ਦੀ ਸੈਟਿੰਗ ਆ ਉਹ ਕੰਪਨੀ ਲਈ ਬਹੁਤ ਵੱਡਾ ਚੈਲੰਜ ਆ। ਮਿਸਤਰੀ ਹੋਵੇ, ਫੋਰਮੈਨ ਜਾਂ ਕੋਈ ਕੰਪਨੀ ਹੋਵੇ, ਉਹ ਗੇਅਰ ਦੀਆਂ ਸਪੀਡਾਂ ਦੀ ਖੂਬਸੂਰਤੀ ਤੋਂ ਹੀ ਜਾਣੀ ਜਾਂਦੀ ਆ। ਟਰੈਕਟਰ ਬਣਾਉਣਾ ਬਹੁਤ ਸੌਖਾ ਹੋ ਗਿਆ, ਹਰ ਇੱਕ ਸੰਦ ਬੰਦ ਮਿਲ ਜਾਂਦਾ। ਬਿਜ਼ਨਸ ਦੇ ਜਿਹੜੇ ਚੈਲੰਜ ਨੇ ਖਰਚਿਆਂ ਦੇ ਉਹ ਅਲੱਗ ਨੇ, ਪਰ ਗੇਅਰ ਆ ਜਿਹੜਾ ਇਹ ਸਭ ਤੋਂ ਬੜਾ ਚੈਲੰਜ ਬਣਿਆ ਹੋਇਆ। ਹੁਣ ਜੇ ਇਹਨੂੰ ਛੇੜਦੇ ਆ ਉੱਪਰਲੀ ਸਪੀਡ ਛਿੜ ਜਾਂਦੀ ਆ, ਫਿਰ ਅਗਲਾ ਕਹਿੰਦਾ ਦੂਏ 'ਚ ਫਲਾਣਾ, ਆਪਣੇ ਹੋਰ ਤਰ੍ਹਾਂ ਦੀਆਂ ਪ੍ਰੋਬਲਮਾਂ ਬਹੁਤ ਨੇ ਨਾ, ਮੇਰਾ ਦੂਏ ਦਾ ਤਾਂ ਮੂਹਰੇ ਲੰਘ ਗਿਆ, ਮੇਰਾ ਪਿੱਛੇ ਰਹਿ ਗਿਆ। ਹੁਣ ਉੱਨੀ ਇੱਕੀ ਸੈਟਿੰਗ ਆਪਣਾ ਆਪਣਾ ਹੁੰਦਾ ਸਾਰ, ਹਰ ਬੰਦੇ ਦੀ ਸੋਚ।
ਉਹਦਾ ਇੱਕ ਬਦਲ ਕੰਪਨੀਆਂ ਨੇ ਲੱਭਤਾ ਵੀ ਜੜ੍ਹਾਂ ਹੀ ਵੱਢ ਦੋ, ਦੁੱਖੇ ਚੱਕ ਦੋ। ਹੁਣ ਜਿਹੜੀ ਕਰੀਪਰ ਸਪੀਡ ਨਵੇਂ ਯੁੱਗ ਚ ਆਊਗੀ, ਉਹ ਕੋਈ ਇਹ ਨਹੀਂ ਹੈ ਵੀ ਆਹ ਹੁਣ ਜਿਵੇਂ ਮੈਨੂੰ ਪੁੱਛਦੇ ਹੁੰਦੇ ਹੋ ਬਾਈ ਕਰੀਪਰ ਸਪੀਡ ਕੀ ਹੁੰਦੀ ਆ, ਜ਼ੀਰੋ ਉਣੰਜਾ, ਜ਼ੀਰੋ ਪੰਜਾਹ, ਜ਼ੀਰੋ ਸੱਠ, ਜ਼ੀਰੋ ਸੱਤਰ, ਇਹ ਤੁਹਾਨੂੰ ਸਿੱਧਾ ਹੀ ਕਰ ਦੇਣਾ ਉਹਨਾਂ ਨੇ ਜ਼ੀਰੋ ਦਸ, ਜ਼ੀਰੋ ਵੀਹ, ਜ਼ੀਰੋ ਤੀਹ, ਜ਼ੀਰੋ ਚਾਲੀ, ਜ਼ੀਰੋ ਪੰਜਾਹ, ਜ਼ੀਰੋ ਸੱਠ, ਦਸ ਦਸ ਪੁਆਇੰਟਾਂ ਦੇ ਵਕਫੇ ਨਾਲ। ਫਿਰ ਇੱਕ ਕਿਲੋਮੀਟਰ, ਇੱਕ ਦਸ, ਇੱਕ ਵੀਹ, ਇੱਕ ਤੀਹ, ਇੱਕ ਚਾਲੀ, ਇੱਕ ਪੰਜਾਹ, ਫਿਰ ਦੋ ਤੋਂ ਲੈ ਕੇ ਦੋ ਵੀਹ, ਦੋ ਤੀਹ, ਦੋ ਤੀਹ, ਚਾਲੀ, ਕਿਉਂਕਿ ਉਹ ਜਿਹੜਾ ਆ ਮਕੈਨਿਜ਼ਮ ਆ ਤੁਹਾਡਾ ਗੇਅਰ ਦਾ, ਜਿਹੜਾ ਗਰਾਰੀ ਬੇਸਡ ਆ ਸਾਰਾ, ਅੱਗਿਓਂ ਸ਼ਾਫਟ ਆਉਂਦੀ ਆ, ਕਲੱਚ ਆ ਗਈ, ਮੇਨ ਸ਼ਾਫਟਾਂ ਆ ਗਈਆਂ, ਉਹਦੇ ਤੇ ਗੇਅਰ ਚੱਲਦਾ। ਉਹ ਜਿਹੜਾ ਮਕੈਨਿਜ਼ਮ ਆ ਉਹਨੂੰ ਪਰਾਂ ਹੀ ਰੱਖਤਾ। ਉਹ ਮਕੈਨਿਜ਼ਮ ਕਾਹਦੇ ਲਈ ਇਹ ਰੱਖਿਆ, ਇਹ ਕਾਹਦੇ ਲਈ ਰੱਖ ਲਿਆ? ਕੱਲਾ ਇਹ ਰੱਖ ਲਿਆ ਮੇਨ ਜਿਹੜੇ ਗੇਅਰ ਨੇ, ਮੰਨ ਲਓ ਪਹਿਲਾ ਲੋ, ਦੂਆ ਲੋ, ਤੀਆ ਲੋ, ਮੀਡੀਅਮ, ਹਾਈ, ਹਨਾ, ਜਿਹੜੀਆਂ ਤਿੰਨ ਸਪੀਡਾਂ ਚਾਰ ਕਹਿ ਲਓ, A B C D ਕਹਿ ਲਓ, ਉਹਨਾਂ ਲਈ ਤਾਂ ਰੱਖ ਲਿਆ ਇਹੀ। ਪਰ ਉਹ ਤੋਂ ਅਲੱਗ ਪਿਨੀਅਨ 'ਚ, ਕ੍ਰੌਨ 'ਚ ਇੱਕ ਹਾਈਡ੍ਰੋਲਿਕ ਮੋਟਰ ਲਾਤੀ। ਹਾਈਡ੍ਰੋਲਿਕ ਮੋਟਰ ਕਿਵੇਂ ਲਾਤੀ? ਜਿਵੇਂ ਆਪਾਂ ਇੱਕ ਬਹੁਤ ਪਹਿਲਾਂ ਵੀਡੀਓ ਪਾਈ ਸੀ ਕਿ ਸੁਪਰ ਸੀਡਰ ਦਾ ਜਿਹੜਾ ਰੂਲਾ ਸੀ ਉਹ ਹਾਈਡ੍ਰੋਲਿਕਲੀ ਚੱਲਦਾ ਸੀ। ਕਰਤਾਰ ਦੀ ਕੰਬਾਈਨ ਉਹਨਾਂ ਨੇ ਮੰਨ ਲਓ ਹਾਈਡ੍ਰੋਲਿਕ ਨਾਲ ਆਪਰੇਟ ਹੁੰਦਾ ਹੋਇਆ ਸਿਸਟਮ ਕੀਤਾ। ਟਾਇਰ ਆ ਜਿਹੜੇ ਹਾਈਡ੍ਰੋਲਿਕ ਨਾਲ ਜ਼ੋਰ ਮਾਰਦੇ ਆ। ਇਹ ਫਿਊਚਰ ਦੀਆਂ ਗੱਲਾਂ ਨੇ। ਮੈਂ ਟਰਾਲੀ ਵੀ ਬਣਾਉਣ ਦੀ ਬੜੀ ਸੋਚਦਾ ਹੁੰਦਾ ਵੀ ਇਹਦੇ ਨਾਲ ਕੋਈ ਟਰਾਲੀ ਬਣਾਈ ਜਾਵੇ, ਹਾਲੇ ਕੋਈ ਦਾ ਮੇਰਾ ਲੱਗਿਆ ਨਹੀਂ। ਉਹ ਚੀਜ਼ ਕੰਪਨੀਆਂ ਨੇ ਟਰੈਕਟਰਾਂ 'ਚ ਲੈ ਆਂਦੀ ਕਰੀਪਰ ਸਪੀਡਾਂ ਵਾਸਤੇ ਸਪੈਸ਼ਲੀ। ਜਿਵੇਂ ਕਰੀਪਰ ਸਪੀਡ ਹੈ, ਕਰੀਪਰ ਸਪੀਡ ਵਾਸਤੇ ਕੰਪਨੀਆਂ ਨੇ ਕੀ ਕੀਤਾ? ਆਹ ਗੇਅਰ ਡਿਸੇਬਲ ਹੋ ਗਿਆ, ਇਹਨੂੰ ਛੱਡ ਦੋ, ਮੰਨ ਲਓ ਇਹ ਕੰਮ ਕਰਨੋਂ ਬੰਦ ਕਰਤਾ, ਇੱਕ ਅਲੱਗ ਤੋਂ ਹੀ ਬਟਨ ਲਾ ਤੇ ਮੋਟਰ ਲਾ ਲਓ, ਜੋ ਮਰਜ਼ੀ ਲਾ ਲਓ ਉਹਨੂੰ। ਜਿਵੇਂ ਬਾਹਰ ਤਾਂ ਜੋਇਸਟਿਕ ਕੰਟਰੋਲ ਆ, ਬਟਨ ਤੋਂ ਇੱਕ ਇੱਕ ਪੁਆਇੰਟ ਅੱਗੇ ਪਿੱਛੇ ਅੱਗੇ ਪਿੱਛੇ ਹੋਈ ਜਾਣਾ ਜੋਇਸਟਿਕ ਤੋਂ, ਜਿਵੇਂ ਗੇਮ ਖੇਡਦੇ ਆ। ਉਹ ਕੀ ਹੈ, ਉਹਦੇ ਨਾਲ ਸਪੀਡਾਂ ਮੇਨਟੇਨ ਕਰਤੀਆਂ, ਜਿੰਨੀਆਂ ਕਰੀਪਰ ਦੀਆਂ ਸਪੀਡਾਂ ਨੇ, ਚਾਹੇ ਉਹ ਅੱਗੇ ਨੂੰ ਨੇ ਚਾਹੇ ਉਹ ਪਿੱਛੇ ਨੂੰ। ਦੋ ਕਿਲੋਮੀਟਰ ਰਫਲੀ ਮੰਨ ਲਓ ਵੀ ਦੋ ਕਿਲੋਮੀਟਰ, ਬਾਕੀ ਤਾਂ ਕੰਪਨੀਆਂ ਦਾ ਆਪਣਾ ਆਪਣਾ ਹੁੰਦਾ ਹੈ ਸਾਰਿਆਂ ਦਾ ਕਿ ਕਿਹਨੇ ਕਿੱਦਾਂ ਕੰਮ ਕਰਨਾ। ਮਤਲਬ ਜਿਹੜੀਆਂ ਲੋਐਸਟ ਸਪੀਡਾਂ ਨੇ ਉਹ ਉਹਨਾਂ ਨੇ ਸਾਰੀਆਂ ਹਾਈਡ੍ਰੋਲਿਕ ਹਾਈਡ੍ਰੋਲਿਕ ਤੋਂ ਆਪਰੇਟ ਹੁੰਦੀਆਂ ਕਰਤੀਆਂ। ਪੰਪ ਤੋਂ ਸਿੱਧਾ ਅੰਦਰ ਉਹ ਇੱਕ ਉਹ ਹੁੰਦਾ ਜੁਗਾੜ ਜਿਹਾ ਐਡਾ ਬੜਾ, ਜਿੱਦਾਂ ਮਤਲਬ ਕਿ ਉਹ ਜਿਹੜਾ ਮੈਂ ਤੁਹਾਨੂੰ ਦਿਖਾਇਆ ਨਹੀਂ ਸੀ ਉਹਦੇ 'ਚ ਕੀ ਕਹਿੰਦੇ ਹੁੰਦੇ ਨੇ, ਸੁਪਰ ਸੀਡਰ ਦੇ ਲੱਗਿਆ ਹੋਇਆ, ਜਾਂ ਤੁਸੀਂ ਕਿਸੇ ਹੋਰ ਚੀਜ਼ ਦੇ ਦੇਖ ਲਿਓ, ਇੱਕ ਉਹਦੇ ਲੱਗਿਆ ਹੁੰਦਾ ਉਹ ਜਿਹੜਾ ਉਹ ਮਿਕਸਚਰ ਘੋਲਣ ਵਾਲਾ ਟਰੱਕ ਹੁੰਦਾ, ਉਹ ਵੀ ਹਾਈਡ੍ਰੋਲਿਕ ਨਾਲ ਆਪਰੇਟ ਹੁੰਦਾ। ਇੰਜਨ ਪੰਪ ਨੂੰ ਘੁਮਾਉਂਦਾ, ਅੱਗੇ ਪੰਪ ਹਾਈਡ੍ਰੋਲਿਕ ਨਾਲ ਉਹਨੂੰ ਚਲਾਉਂਦਾ। ਇਹ ਟੈਕਨੋਲੋਜੀ ਕਾਫੀ ਸਪੀਡ ਨਾਲ ਅੱਗੇ ਵਧ ਰਹੀ ਆ।
ਪੰਪ ਤੋਂ ਤੇਲ ਚੱਕ ਕੇ ਸਿੱਧਾ ਅੰਦਰ ਜੁਗਾੜ ਲਾ ਦੇਣਾ, ਇੱਥੇ ਤੁਹਾਨੂੰ ਉਹਦਾ ਕੰਟਰੋਲ ਦੇ ਦੇਣਾ। ਹੁਣ ਉਹਦਾ ਫਾਇਦਾ ਕੀ ਹੈ? ਦੇਖੋ, ਗੇਅਰ ਦੇ ਤਾਂ ਗਿਣਵੇਂ ਦੰਦੇ ਨੇ ਤੁਹਾਡੇ, ਇੱਕ ਦੰਦਾ ਆ ਗਿਆ ਇੰਨੀ ਸਪੀਡ, ਇੰਨੇ ਗੇਅਰ ਤੇ ਆਹ ਗਰਾਰੀ ਆ ਗਈ ਉਨੀ ਸਪੀਡ। ਹਾਈਡ੍ਰੋਲਿਕ ਦਾ ਐਡਵਾਂਟੇਜ ਸਭ ਨੂੰ ਕੀ ਆ ਉਹਦਾ, ਮਤਲਬ ਕਿ ਇੱਕ ਜਿਵੇਂ ਕੰਬਾਈਨ ਦੇ ਤੁਸੀਂ ਐਗਜ਼ਾਮਪਲ ਲੈ ਲਓ, ਆਪਾਂ ਉਹਦਾ ਲੋਹਾ ਹੀ ਐ ਮਾਰੀ ਜਾਂਦੇ ਨੇ, ਕੰਬਾਈਨ ਦਾ ਵੀ ਹਲੇ ਫਰਕ ਜ਼ਿਆਦਾ ਪੈਂਦਾ ਥੋੜ੍ਹਾ ਜਿਹਾ। ਹਾਈਡ੍ਰੋਲਿਕ ਦਾ ਤਾਂ ਤੁਸੀਂ ਇੱਕ ਕਿਲੋਮੀਟਰ ਦਾ ਭਾਵੇਂ ਇੱਕ ਇੱਕ ਪੁਆਇੰਟ ਅੱਗੇ ਪਿੱਛੇ ਕਰਦਾ ਕਰ ਲਓ, ਤੇਲ ਦਾ ਮਾੜਾ ਜਿਹਾ ਫਲੋ ਵਧਾ ਦੇਣਾ, ਉਹਨੇ ਵੱਧ ਤੁਰ ਪੈਣਾ, ਉਹਨੇ ਘੱਟ ਤੁਰ ਪੈਣਾ। ਇੱਕ ਕਿਲੋਮੀਟਰ ਦੇ ਵਿੱਚ ਤੁਸੀਂ ਚਾਹੇ ਪੰਜਾਹ ਸਪੀਡਾਂ ਲੈ ਲਓ, ਹਾਈਡ੍ਰੋਲਿਕ ਦਾ ਤਾਂ ਇਹੋ ਜਿਹਾ ਕੰਮ ਆ। ਉਹ ਸਾਰਾ ਉਹਦੀ ਮਤਲਬ ਹੈਗੀ ਆ ਟੈਕਨੋਲੋਜੀ ਤੇ ਬੇਸਡ ਸਾਰਾ, ਵੀ ਉਹ ਕਿੰਨਾ ਕੁ ਮਤਲਬ ਉਹਦੀ ਖੂਬਸੂਰਤੀ ਆ ਮੋਡਿਊਲ ਦੀ ਜਿਹੜਾ ਉਹਨੂੰ ਕੰਟਰੋਲ ਕਰ ਰਿਹਾ। ਬਾਹਰ ਤਾਂ ਉਹ ਜੁਗਾੜ ਆ ਜੋਇਸਟਿਕ ਵਾਲਾ, ਬਸ ਉਹ ਜਿਹੜੀਆਂ ਕਰੀਪਰ ਸਪੀਡਾਂ ਨੇ ਉਹ ਤੋਂ ਬਸ ਉਹ ਨਾਲ ਹੀ ਨਾਲ ਉਹਨਾਂ ਨੇ ਮਿਲਾਈ ਜਾਣੀਆਂ ਨੇ। ਬਾਕੀ ਜਿਹੜੇ ਉਹਨਾਂ ਦੇ ਤਾਂ ਉੱਪਰਲੇ ਵੀ ਗੇਅਰ ਹੁੰਦੇ ਨੇ, ਉਹ ਵੀ ਸਾਰੇ ਕੰਪਿਊਟਰਾਈਜ਼ ਹੁੰਦੇ ਨੇ। ਇਸੇ ਕਰਕੇ ਉਹਨਾਂ ਨੂੰ ਪਤਾ ਹੁੰਦਾ ਕਿ ਕੰਬਾਈਨ ਆ ਜਿਹੜੀ ਹਾਰਵੈਸਟਰ, ਜਦੋਂ ਤੁਸੀਂ ਦਾਣੇ ਪੈਂਦੇ ਦੇਖਦੇ ਹੋ ਵੀ ਕੰਬਾਈਨ ਕਿੰਨੀ ਸਪੀਡ ਤੇ ਜਾ ਰਹੀ ਆ, ਜਿੰਨੀ ਸਪੀਡ ਤੇ ਕੰਬਾਈਨ ਜਾ ਰਹੀ ਹੁੰਦੀ ਆ ਓਨਾ ਉਹ ਕੰਪਿਊਟਰ ਸੈਟਅਪ ਕਰ ਦਿੰਦੇ ਨੇ। ਜਿੱਦਾਂ ਆਪਾਂ ਕਾਰ ਦੇ ਕਰੂਜ਼ ਕੰਟਰੋਲ ਲਾ ਦਿੰਦੇ ਆ, ਉੱਦਾਂ ਕਹਿ ਲਓ, ਉਹ ਬਰਾਬਰ ਹੀ ਬਰਾਬਰ ਉਹ ਸਪੀਡ ਮੈਚ ਕਰ ਜਾਂਦੀ ਆ। ਫੋਰ ਐਨ ਐਗਜ਼ਾਮਪਲ, ਕੰਬਾਈਨ ਜਾ ਰਹੀ ਆ ਸੱਤ ਪੁਆਇੰਟ ਸੱਤ ਤੇ, ਉਹਨਾਂ ਨੇ ਟਰੈਕਟਰ ਦੀ ਸੱਤ ਪੁਆਇੰਟ ਸੱਤ ਮੇਨਟੇਨ ਕਰ ਦੇਣੀ ਆ, ਉਹਨੇ ਬਰਾਬਰ ਮਿਲ ਜਾਣਾ। ਅਗਲੀ ਗੱਲ ਹੁਣ ਥੋੜ੍ਹੀ ਜਿਹੀ ਹਾਈਡ੍ਰੋਲਿਕ ਦੀ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦੇ ਕੇ ਸਮਝਾ ਦਿੰਦਾ ਕਿ ਜਿੱਦਾਂ ਕਾਰ ਦਾ ਕਰੂਜ਼ ਕੰਟਰੋਲ ਆ, ਕਰੂਜ਼ ਕੀ ਕਰਦਾ, ਜਿਵੇਂ ਆਪਾਂ ਤੀਹ ਤੋਂ ਕੰਮ ਕਰਨਾ, ਇਕਤਾਲੀ, ਬਿਆਲੀ, ਤਰਤਾਲੀ, ਜਿਹੜਾ ਉਹਦਾ ਹਾਈਡ੍ਰੋਲਿਕ ਕਰੀਪਰ ਸਪੀਡ ਦਾ ਕੰਟਰੋਲ ਹੋਊਗਾ, ਉਹਦਾ ਵੀ ਇੱਕ ਕਰੂਜ਼ ਕੰਟਰੋਲ ਸਿਸਟਮ ਕਹਿ ਲਓ ਇੱਕ, ਉਹ 'ਚ ਪੁਆਇੰਟ ਲੱਗ ਜਾਣਗੇ ਜ਼ੀਰੋ ਪੁਆਇੰਟ ਦਸ, ਵੀਹ, ਤੀਹ, ਚਾਲੀ, ਚਾਲੀ ਤੋਂ ਤੀਹ, ਵੀਹ, ਇੱਕ ਨੇ ਉਹਦੀਆਂ ਅਗਲੀਆਂ ਪਿਛਲੀਆਂ ਸਪੀਡਾਂ, ਠੀਕ ਆ। ਇਹ ਆਉਣ ਵਾਲੇ ਫਿਊਚਰ ਦੀ ਟੈਕਨੋਲੋਜੀ ਆ, ਉਹਨਾਂ ਨੇ ਦੁੱਖੇ ਤੋੜਤਾ, ਕਿਉਂਕਿ ਇਹ ਬਹੁਤ ਹਾਰਡ ਕੰਮ ਆ ਕਿ ਆਹ ਗੇਅਰ ਦੀਆਂ ਸਪੀਡਾਂ ਜਿਹੜੀਆਂ ਛੇੜਨੀਆਂ ਪੈਂਦੀਆਂ ਸੀ। ਜੇ ਗੇਅਰ ਦੀਆਂ ਸਪੀਡਾਂ ਛੇੜਦੇ ਸੀ, ਸਾਰੇ ਗੇਅਰ ਦਾ ਹੀ ਸੱਤਿਆਨਾਸ਼ ਵੱਜ ਜਾਂਦਾ ਸੀ। ਇਹ ਚਲੋ ਮੈਂ ਸਵਰਾਜ ਦੀ ਸਿਫਤ ਕਰਦਾ ਕਿ ਜਿਹੜਾ ਇਹਨਾਂ ਨੇ ਆ ਇੰਨਾ ਸੋਹਣਾ ਗੇਅਰ ਬਣਾ ਲਿਆ, ਹਾਲਾਂਕਿ ਹੋਰ ਟਰੈਕਟਰਾਂ ਦੇ ਬਹੁਤ ਮਾੜੇ ਹਾਲਾਤ ਨੇ ਸਪੀਡਾਂ ਦੇ, ਕੋਈ ਸਪੀਡਾਂ ਸਪੂਡਾਂ ਦੀ ਬਹੁਤੀ ਖੂਬਸੂਰਤੀ ਹੈ ਨਹੀਂ ਗੀ, ਸਮਝਦੇ ਹੋ? ਇਹ ਥੋੜ੍ਹੀਆਂ ਜਿਹੀਆਂ ਆਉਣ ਵਾਲੇ ਸਮੇਂ ਦੀਆਂ ਗੱਲਾਂ ਨੇ, ਹੁਣ ਪਤਾ ਨਹੀਂ ਹੈ ਕਿਸੇ ਨੂੰ ਸਮਝ ਸਮਝ ਆਊ ਕਿ ਜੇ ਕੋਈ ਤੁਹਾਡਾ ਅਮਰੀਕਾ ਕੈਨੇਡਾ ਰਹਿੰਦਾ ਉਹ।
ਅਗਲਾ ਸਵਾਲ ਆ ਲੋਕਾਂ ਨੂੰ ਇਹ ਬੜਾ ਹੋਊਗਾ ਕਿ ਜ਼ੋਰ ਕਿਵੇਂ ਮਾਰੂਗਾ। ਹਾਈਡ੍ਰੋਲਿਕ 'ਚ ਇੰਨਾ ਜ਼ਿਆਦਾ ਜ਼ੋਰ ਹੁੰਦਾ ਨਾ, ਜੇ ਪੂਰਾ ਤੁਸੀਂ ਜ਼ੋਰ ਲੋਡ ਪਾਤਾ ਟਾਇਰਾਂ ਤੇ, ਜਿੱਦਾਂ ਗੇਅਰ 'ਚ ਟਰੈਕਟਰ ਬੰਦ ਹੁੰਦਾ ਉਦਾਂ ਹੀ ਬੰਦ ਕਰ ਦਿੰਦਾ ਹਾਈਡ੍ਰੋਲਿਕ ਵੀ। ਇਹ ਕੋਈ ਐ ਨਹੀਂ ਵੀ ਲਿਫਟ ਵਾਲਾ ਸਿਸਟਮ ਆ ਜੀ, ਉਹ ਬਹੁਤ ਇੱਕ ਮਤਲਬ ਕਿ ਸੁਧਰਿਆ ਹੋਇਆ ਰੂਪ ਆ ਇਸ ਚੀਜ਼ ਦਾ। ਉਹ ਐ ਨਹੀਂ ਵੀ ਆ ਜੀ ਲੀਵਰ ਮਾਰਿਆ ਇਹ ਤਾਂ ਫਸ਼ ਕਰਕੇ ਬਾਲ ਖੁੱਲ੍ਹ ਗਿਆ ਤਾਂ ਤੁਰਿਆ ਹੀ ਨਹੀਂ, ਉਹ ਇੱਦਾਂ ਦਾ ਨਹੀਂ। ਉਹ ਬਹੁਤ ਖੂਬਸੂਰਤ ਸਿਸਟਮ ਹੈ ਜਿਹੜਾ ਬੜੇ ਲੰਬੇ ਟਾਈਮ ਤੋਂ ਚੱਲਦਾ ਆ ਰਿਹਾ, ਇੱਕ ਚੀਜ਼ 'ਚ ਨਹੀਂ ਚੱਲਦਾ ਆ ਰਿਹਾ। ਆਪਣੇ ਇੰਡੀਆ 'ਚ ਆ ਗਿਆ ਕੰਬਾਈਨਾਂ 'ਚ, ਆਪਾਂ ਕਰਤਾਰ ਦੀ ਐਗਜ਼ਾਮਪਲ ਦੇ ਕੇ ਤਾਂ ਹਟੇ ਆ। ਤੇ ਜਿਹੜੇ ਉਹ ਮਿਕਸਚਰ ਘੋਲਣ ਵਾਲੇ ਨੇ ਉਹਨਾਂ 'ਚ ਲੱਗਿਆ ਹੋਇਆ ਹੈਗਾ, ਸੁਪਰ ਸੀਡਰਾਂ 'ਚ ਹੈਗਾ, ਬਹੁਤ ਚੀਜ਼ਾਂ 'ਚ ਹਾਈਡ੍ਰੋਲਿਕ ਸਿਸਟਮ। ਤੇ ਮੇਰਾ ਤਾਂ ਟਰਾਲੀ ਦਾ ਬੜਾ ਮਾਨ ਆ, ਹਲੇ ਉੱਦਾਂ ਦਾ ਕੋਈ ਜੁਗਾੜ ਨਹੀਂ ਮੈਨੂੰ ਲੱਭ ਰਿਹਾ ਵੀ ਟਰਾਲੀ ਹਾਈਡ੍ਰੋਲਿਕ ਨਾਲ ਉਹਦੀ ਸਪੀਡ ਮੈਚ ਕਰਦੀ ਕਰਾਂਗੇ ਆਪਾਂ। ਆਹ ਆਹ ਮੈਨੂੰ ਮਕੈਨਿਜ਼ਮ ਹੀ ਨਹੀਂ ਪਸੰਦ ਆਇਆ ਟਰਾਲੀ ਦਾ, ਮਤਲਬ ਉਧਰੋਂ ਧੱਕਾ ਦੇ ਰਹੀ ਆ ਜੀ, ਉਧਰੋਂ ਇਧਰੋਂ ਟਰੈਕਟਰ ਦੀ ਕੋਈ ਸਪੀਡ ਨਹੀਂ ਮਿਲ ਰਹੀ, ਉਹਨੂੰ ਧੱਕੀ ਜਾਂਦਾ। ਸਵਾਦ ਓਨਾ ਚਿਰ ਨਹੀਂ ਆਉਂਦਾ ਜਿੰਨਾ ਚਿਰ ਟ੍ਰੇਲਰ ਤੇ ਟਰੈਕਟਰ ਦੀ ਸਪੀਡ ਇੱਕ ਨਾ ਹੋਵੇ। ਸਮਝਿਓ ਗੱਲ? ਇਹ ਆ ਆਉਣ ਵਾਲੇ ਸਮੇਂ ਦੀ ਟੈਕਨੋਲੋਜੀ। ਇਹ ਕਲਾਸ 'ਚ, ਫੈਂਡੈਂਟ 'ਚ, ਜੌਨ ਡੀਅਰ 'ਚ, ਹਾਲੈਂਡ 'ਚ, ਜਿੰਨੇ ਵੀ ਵੱਡੀ ਪਾਵਰਾਂ ਦੇ ਉੱਥੇ ਟਰੈਕਟਰ ਨੇ, ਜਦੋਂ ਉਹਨਾਂ ਨੂੰ ਕਰੀਪਰ ਸਪੀਡ ਦੀ ਲੋੜ ਪੈਂਦੀ ਆ, ਉਹ ਬਸ ਉਹ ਹਾਈਡ੍ਰੋਲਿਕ ਵਾਲੇ ਸਿਸਟਮ ਯੂਜ਼ ਕਰਦੇ ਨੇ। ਉਹ ਅਲੱਗ ਤੋਂ ਹੀ, ਉਹ ਮੰਨ ਲਓ ਦੋ ਤਰ੍ਹਾਂ ਦਾ ਮਕੈਨਿਜ਼ਮ ਆ। ਇਹ ਉਹਦੀ ਖੂਬਸੂਰਤੀ ਆ। ਹੁਣ ਤੁਸੀਂ ਇਹਨੂੰ ਇਹ ਵੀ ਕਹਿ ਲਓ ਭਾਵੇਂ ਕਿ ਇੱਕ ਕਿਲੋਮੀਟਰ ਦੇ ਵੀ ਸੌ ਗੇਅਰ ਬਣਾ ਲਾ, ਕਿਉਂਕਿ ਉਹਦੇ ਕਿਹੜਾ ਕੋਈ ਗਰਾਰੀ ਆ ਜਾਂ ਦੰਦਾ ਫਸਣਾ, ਦੰਦਾ ਫਸੂਗਾ ਤਾਂ ਡੱਕਾ ਤੋੜੂਗਾ। ਇਹ ਚੀਜ਼ਾਂ ਹੈਗੀਆਂ ਨੇ ਆਉਣ ਵਾਲੇ ਸਮੇਂ ਦੀਆਂ। ਦੇਖੋ ਹੁਣ ਕਿੰਨਾ ਕੁ ਟਾਈਮ ਆਉ ਕਿੰਨਾ ਕੁ ਟਾਈਮ ਲੱਗਣਾ, ਕਦੋਂ ਆਉਂਦੀ ਆ, ਕਦੋਂ ਉਹਦੀ ਕੀ ਲੋੜ ਆ। ਇੱਕ ਨਾ ਥੋੜ੍ਹੀ ਜਿਹੀ ਗੱਲ, ਇਹ ਆਪਣੀ ਬਦਕਿਸਮਤੀ ਰਹੀ ਆ ਵੈਸੇ, ਜਿਹੜਾ ਬੰਦਾ ਪੰਜਾਬ 'ਚ ਕੋਈ ਸੂਝ-ਬੂਝ ਵਾਲੀ, ਅਕਲ ਵਾਲੀ, ਫਿਊਚਰ ਦੀ ਗੱਲ ਕਰੂਗਾ, ਉਹਨੂੰ ਲੋਕ ਪਾਗਲ ਦੱਸਦੇ ਨੇ। ਪਿੰਡ 'ਚ ਕੋਈ ਚੰਗਾ ਬੰਦਾ ਹੋਊਗਾ, ਰੱਬ ਲੱਗਦੀ ਗੱਲ ਕਰੂਗਾ, ਉਹਨੂੰ ਕਮਲਾ ਦੱਸਦੇ ਨੇ। ਇਹ ਸਾਡੀ ਬਦਕਿਸਮਤੀ ਆ ਵੈਸੇ, ਮੈਂ ਬਹੁਤ ਵਾਰ ਨੋਟ ਕਰਿਆ, ਜੇ ਤੁਸੀਂ ਇੱਕ ਲੀਹ ਤੋਂ ਹਟਵੀਂ ਗੱਲ ਕਰਦੇ ਹੋ, ਉਹ ਬੰਦਾ ਲੋਕਾਂ ਨੂੰ ਪਾਗਲ ਲੱਗਦਾ। ਇਹ ਕੋਈ ਅੱਜ ਦਾ ਨਹੀਂ ਹੈ, ਹਿਸਟਰੀ ਇੱਦਾਂ ਹੈ। ਤੁਸੀਂ ਹਿਸਟਰੀ ਚੱਕ ਲਓ, ਹਿਸਟਰੀ 'ਚ ਇੱਦਾਂ ਹੁੰਦਾ ਆਇਆ। ਸੋ ਮੈਂ ਤਾਂ ਆਪਣਾ ਰਸਤੇ ਤੇ ਚੱਲਦਾ, ਆਪਣੇ ਰਸਤੇ ਆਪ ਬਣਾਉਣਾ। ਨਾ ਮੈਂ ਕਿਸੇ ਦੀ ਕਦੇ ਵੀਡੀਓ ਦੇਖੀ ਆ। ਜਿਨ੍ਹਾਂ ਨੂੰ ਮੈਂ ਦੇਖਦਾ ਉਹ ਹੋਰ ਹੀ ਟੇਢੇ ਜਿਹੇ ਬੰਦੇ ਨੇ, ਤੁਸੀਂ ਉਹਨਾਂ ਨੂੰ ਵਿਚਾਰਿਆਂ ਨੂੰ ਜਾਣਦੇ ਹੀ ਨਹੀਂ। ਮੈਂ ਤਾਂ ਹੋਰ ਫਿਲਮਾਂ ਮੈਂ ਕਸੂਤੀਆਂ ਜੀ ਦੇਖਦਾ, ਉਹ ਤੁਸੀਂ ਕਦੇ ਦੇਖੀ ਹੀ ਨਹੀਂ। ਮੇਰੇ ਵਾਲੀਆਂ ਫਿਲਮਾਂ ਨੇ ਜਿਹੜੀਆਂ ਹੁਣ ਸਿਨੇਮੇ 'ਚ ਲੱਗਦੀ ਹੀ ਨਹੀਂ, ਮੈਂ ਫਿਲਮਾਂ ਹੀ ਬਹੁਤ ਹੋਰ ਤਰ੍ਹਾਂ ਦੀਆਂ ਦੇਖਦਾ। ਉਹ ਮੈਂ ਨਾਂ ਲਊਂਗਾ ਤੁਹਾਨੂੰ ਪਤਾ ਹੀ ਨਹੀਂ ਹੋਣਾ ਵੀ ਉਹ ਫਿਲਮ ਕਿਹੜੀ ਹੈ। ਇਹ ਆਪਣਾ ਆਪਣਾ ਹੁੰਦਾ ਸੁਭਾਅ, ਇਹ ਇੱਕ ਦੂਜੇ ਨੂੰ ਐਕਸੈਪਟ ਕਰਨਾ ਸਿੱਖੋ। ਮੇਰੇ 'ਚ ਇੰਨਾ ਕੁ ਮਾਦਾ ਹੈਗਾ, ਸਵਰਾਜ ਨੂੰ ਕੋਈ ਲੱਖ ਮਾੜਾ ਕਹੋ, ਗਾਲਾਂ ਕੱਢੋ, ਅੱਗ ਲਾਓ, ਜਿਹੜੀ ਮੈਂ ਗੱਡੀ ਚਲਾਉਣਾ ਉਹਨੂੰ ਭੰਨ ਦੋ, ਮੈਨੂੰ ਨਹੀਂ ਕੋਈ ਫਰਕ ਪੈਂਦਾ। ਆਪਣੇ ਇਹ ਬਹੁਤ ਕਮ ਦਿਲੀ ਕਮਜ਼ੋਰੀ ਹੈ, ਬਹੁਤ ਮਨ ਦੀ ਕਮਜ਼ੋਰੀ ਆ ਵੀ ਜਿਹੜੀ ਮੇਰੇ ਕੋਲ ਚੀਜ਼ ਆ ਵੀ ਮੇਰੀ ਸੋਚ ਤੋਂ ਉਲਟ ਕਿਉਂ ਆ, ਵੀ ਜਿੱਦਾਂ ਮੈਂ ਸੋਚਦਾ ਸਾਰੀ ਦੁਨੀਆ ਉੱਦਾਂ ਸੋਚੇ। ਸੋ ਬ੍ਰਦਰ, ਮੈਂ ਬਿਲਕੁਲ ਨਹੀਂ ਸੋਚਦਾ, ਮੇਰਾ ਆਪਣਾ ਥਾਟ ਆ, ਤੁਹਾਡਾ ਆਪਣਾ ਥਾਟ ਆ, ਤੁਸੀਂ ਆਪਣਾ ਰਾਂਝਾ ਰਾਜੀ ਰੱਖੋ। ਤੁਸੀਂ ਮੇਰੇ ਨਾਲ ਨਹੀਂ ਐਗਰੀ, ਕੋਈ ਚੱਕਰ ਨਹੀਂ, ਚੈਨਲ ਨੂੰ ਕਿਸੇ ਵੀ ਟਾਈਮ ਅਨਸਬਸਕ੍ਰਾਈਬ ਕਰੋ, ਇਹਦੀ ਰਿਪੋਰਟ ਕਰੋ ਜੇ ਤੁਹਾਨੂੰ ਗਲਤ ਲੱਗਦਾ, ਤੁਹਾਡਾ ਉਹ ਜਮਹੂਰੀ ਹੱਕ ਹੈ, ਰਿਪੋਰਟ ਕਰੋ। ਮੈਂ ਕੋਈ ਵਲਗਰ ਚ ਹਾਂ, ਮੇਰਾ ਅਠਾਰਾਂ ਪਲੱਸ ਚੈਨਲ ਆ, ਮੈਂ ਉਹਨਾਂ ਨੂੰ ਐਪਲੀਕੇਸ਼ਨ ਕੱਦੀ ਭੇਜੀ ਹੋਈ ਆ। ਮੇਰੇ ਚੈਨਲ ਨੂੰ ਅਠਾਰਾਂ ਸਾਲ ਤੋਂ ਉੱਪਰ ਦੇ ਬੱਚੇ ਦੇਖਣ, ਇਹ ਅਠਾਰਾਂ ਸਾਲ ਤੋਂ ਥੱਲੇ ਵਾਲਾ ਹੈ ਨਹੀਂ। ਮੈਂ ਗਾਲ ਗੂਲ ਕੱਢ ਦਿੰਦਾ, ਮੇਰਾ ਆਪਣਾ ਐਕਸੈਂਟ ਹੈ, ਮੇਰੀ ਆਪਣੀ ਸੋਚ ਹੈ, ਮੇਰਾ ਆਪਣਾ ਹੱਕ ਹੈ, ਮੈਨੂੰ ਕੋਈ ਰੋਕ ਨਹੀਂ ਸਕਦਾ। ਮੈਂ ਜੋ ਪਾਉਣਾ ਉਹੀ ਪਾਉਣਾ, ਮੈਂ ਕਿਸੇ ਨੂੰ ਨਹੀਂ ਰੋਕ ਸਕਦਾ। ਇਹ ਚੀਜ਼ਾਂ ਨੂੰ ਸਮਝਣ ਨੂੰ ਟਾਈਮ ਲੱਗੂਗਾ, ਅਸੀਂ ਇਹ ਚੀਜ਼ਾਂ ਸਮਝੇ ਨਹੀਂ, ਇਸ ਕਰਕੇ ਅੱਜ ਅਸੀਂ ਇੱਥੇ ਆ ਖੜ੍ਹੇ।
ਅੱਜ ਪੰਜਾਬ ਦਾ ਕੀ ਹਾਲ ਹੈ? ਪਾਣੀ ਸਾਡੇ ਹੱਥੋਂ ਗਏ, ਬੋਲੀ ਸਾਡੇ ਹੱਥੋਂ ਗਈ, ਕੀ ਰਹਿ ਗਿਆ ਯਾਰ? ਰਹਿ ਕੀ ਗਿਆ ਸਾਡੇ ਕੋਲ? ਕੀ ਅੱਜ ਪੰਜਾਬ ਕਿੱਥੇ ਖੜਾ? ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਇੱਥੇ। ਇੰਨੀ ਸੈਂਸਿਟਿਵ ਕੰਡੀਸ਼ਨ 'ਚ ਅੱਜ ਪੰਜਾਬ ਹੋ ਤੱਕ ਪਏ ਸੀ, ਇੰਨੇ ਕੁ ਰਹਿ ਗਏ ਸੁੰਗੜ ਕੇ, ਫਿਰ ਹਰਿਆਣਾ ਨਿਕਲ ਗਿਆ, ਫਿਰ ਹਿਮਾਚਲ ਨਿਕਲ ਗਿਆ, ਫਿਰ ਕੋਈ ਸਾਡੀ ਹਮਦਰਦੀ ਸਰਕਾਰ ਨਹੀਂ ਆਈ। ਕਦੇ ਅਸੀਂ ਕਿਸੇ ਨੂੰ ਚੁਣ ਲਿਆ, ਕਦੇ ਅਸੀਂ ਕਿਸੇ ਨੂੰ ਚੁਣ ਲਿਆ। ਇਹ ਅਸਲ 'ਚ at the end of the day, ਜਿੱਦਾਂ ਜਿੰਨਾ ਕੁ ਮੈਨੂੰ ਮੈਨੂੰ ਲੱਗਦਾ, ਮੈਨੂੰ ਤਾਂ ਇਹ ਲੱਗਦਾ ਵੀ ਕਿ ਐਜੂਕੇਸ਼ਨ ਸਿਸਟਮ ਮਾੜਾ ਸਾਡੇ। ਵੱਧ ਤੋਂ ਵੱਧ ਨਵੇਂ ਯੰਗਸਟਰ ਬੱਚਿਆਂ ਨੂੰ ਪੜ੍ਹਨਾ ਚਾਹੀਦਾ, ਹੁੱਲੜਬਾਜੀ ਤੋਂ ਬਾਜ਼ ਆਉਣਾ ਚਾਹੀਦਾ, ਡਰਾਮੇਬਾਜ਼ੀਆਂ ਤੋਂ, ਭੇਡ ਚਾਲਾਂ ਤੋਂ ਪਿੱਛੇ ਹਟਣਾ ਚਾਹੀਦਾ। ਇੰਨਾ ਕੁ ਮੈਂ ਸੋਸ਼ਲ ਮੈਸੇਜ ਹਮੇਸ਼ਾ ਦਿੰਦਾ ਹੁੰਦਾ ਤੇ ਮੈਂ ਦਿੰਦਾ ਰਹਿਣਾ ਜਿੰਨੇ ਕੁ ਮੈਂ ਜੋਗਾ। ਮੈਂ ਤਾਂ ਆਪਣਾ ਆਪਣੀ ਲੀਹ ਤੇ ਚੱਲਣਾ। ਜਿਹਨੂੰ ਚੰਗਾ ਲੱਗਦਾ ਦੇਖ ਦਿਆ ਕਰੋ, ਨਹੀਂ ਅਨਸਬਸਕ੍ਰਾਈਬ ਕਰੋ, ਰਿਪੋਰਟ ਕਰੋ। ਬਹੁਤ ਬਹੁਤ ਧੰਨਵਾਦ, thank you, Sat Sri Akal.